ਸਾਡੇ ਸਮੱਸਿਆ ਬਹੁਤ ਜ਼ਿਆਦੀਆਂ ਜੀ। ਇਹ ਬਾਦਲ ਸਾਹਿਬ, ਜਦੋਂ ਤੁਹਾਡੀ ਸਰਕਾਰ ਸੀ ਉਸ ਟਾਈਮ ਤੇ ਜਿਹੜਾ ਇੱਥੇ ਨਾ ਇੱਕ ਬੰਨ ਲਿਖਿਆ ਆ ਸੀ, ਜਿਹੜਾ ਆਪਾਂ ਨਾ ਇਹ ਇਸ ਨੂੰ ਸਭ ਤੋਂ ਵੱਡਾ ਸਾਡੀ ਮਜਬੂਰੀ ਇਹ ਆ ਕਿ ਸਾਡਾ ਇੱਥੋਂ ਲੈ ਕੇ ਦੂਜਾ ਬੰਨ ਜਿਹੜਾ ਸੱਤ ਕਿਲੋਮੀਟਰ ਤੱਕ ਹੈ ਜੀ।
ਹਾਂ ਹਾਂ
ਸਾਡਾ ਆਲੇ ਵਾਲਾ ਪਿੰਡ, ਫੱਤੇ ਵਾਲਾ ਪਿੰਡ ਜਿਹੜਾ ਹੈ, ਉਹ ਬਿਲਕੁਲ ਪਾਣੀ ਦੇ ਵਿੱਚ ਆ। ਜਿਹੜਾ ਆਲੇ ਵਾਲਾ ਉਹ ਤਾਂ ਬਿਲਕੁਲ ਹੀ ਪਾਣੀ 'ਚ ਆ, ਉਹਦੇ ਵਿੱਚੋਂ ਦੀ ਦਰਿਆ ਲੰਘਦਾ। ਇੱਥੋਂ ਉਹ ਜਿਹੜਾ ਸੱਤ ਕਿਲੋਮੀਟਰ ਦਾ ਪਿੰਡ ਹੈ ਜੀ, ਇਹ ਅਸੀਂ ਚਾਹੁੰਦੇ ਆ ਕਿ ਇਸ ਜਿਹੜਾ ਹੈ ਨਾ ਤੁਸੀਂ ਜਿਵੇਂ ਐਲਾਨ ਕੀਤਾ ਹੈ, ਇਹਨੂੰ ਨਹਿਰੀ ਰੂਪ ਕੀਤਾ ਜਾਵੇ।
ਠੀਕ ਠੀਕ
ਠੀਕ ਹੈ ਜੀ, ਕੰਕਰੀਟ ਦਾ ਜਿਹੜਾ ਹੈ ਨਾ ਇਹਨੂੰ ਉੱਥੇ ਲਾਗੇ ਜਿਹੜਾ ਬੰਨ ਬਣਾ ਕੇ ਉਹ ਜ਼ਰੂਰ ਕਰੋ।
ਹਾਂ ਹਾਂ ਨਹੀਂ ਠੀਕ,
ਦੂਜੀ ਦੂਜੀ ਇਹ ਇੱਕ ਇੱਕ ਮਿੰਟ, ਇੱਕ ਮਿੰਟ।
ਇੱਕ ਸਰ ਸਾਡੇ ਇਲਾਕੇ ਦੀ ਹੋਰ ਬੇਨਤੀ ਆਈ,
ਤੇ ਦੂਜੀ ਸਰ ਬੇਨਤੀ ਇਹ ਆ, ਦੂਜੀ ਸਰ ਬੇਨਤੀ ਇਹ ਆ, ਆਪਣੀ ਸਰਕਾਰ ਦੇ ਟਾਈਮ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਸੀ, ਉਹ ਸਾਡੀ ਸਰਕਾਰ ਸੀ, ਅਸੀਂ ਤੁਹਾਡੀ ਨਹੀਂ ਗਿਣਦੇ, ਸਾਡੀ ਆਪਣੀ ਸੀ। ਉਹ ਜਿਹੜੀ ਹੈ ਨਾ ਸੱਤ ਹਜ਼ਾਰ ਦੇ ਕੇ ਅਸੀਂ ਜ਼ਮੀਨਾਂ ਪੱਕੀਆਂ ਕਰਾਈਆਂ, ਉਹ ਜ਼ਮੀਨਾਂ ਸਾਡੀਆਂ ਟੁੱਟ ਗਈਆਂ ਜੀ।
ਉਦੋਂ ਮੈਂ ਪੱਕੀਆਂ ਕਰਾਉਂਗਾ।
ਠੀਕ ਹੈ, ਧੰਨਵਾਦ ਜੀ ਤੁਹਾਡਾ। ਅੱਛਾ ਬੇਨਤੀ
ਤੇ ਹੁਣ ਦੱਸੋ ਤੁਹਾਨੂੰ ਹੁਣ ਆਪਣਾ ਹੁਣ ਤੁਹਾਡੇ ਕੋਲੇ ਜਿਵੇਂ ਚਾਰੇ ਦੀ ਲੋੜ ਹੈ, ਤੂੜੀ ਦੀ ਲੋੜ ਹੈ,
ਜੀ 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 ਚਾਰੇ ਦੀ ਜੀ ਬਹੁਤ ਲੋੜ ਹੈ, ਚਾਰੇ ਦੀ ਸਾਨੂੰ ਬਹੁਤ ਲੋੜ ਹੈ
ਕਣਕ ਬੀਜਣ ਦੀ ਲੋੜ ਹੈ,
ਖਾਦ ਦਵਾਈ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ,
ਤੇ ਬਹੁਤ ਜ਼ਿਆਦਾ ਜ਼ਰੂਰਤ ਹੈ।
ਡੀਜ਼ਲ ਦੀ ਲੋੜ ਹੈ, ਹੋਰ ਕੋਈ ਕਿਸੇ
ਜੀ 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 ਜੀ
ਇੱਕ ਸਰ
ਚੀਜ਼ ਦੀ ਗੱਲ?
ਹਾਂਜੀ ਹਾਂਜੀ ਸਾਨੂੰ ਲੋੜ ਆ ਜੀ।
ਬੇਨਤੀ ਇਹ ਆ ਸਰ, ਇੱਕ ਬੇਨਤੀ ਇਹ ਆ ਕਿ ਪਿਛਲੀ ਵਾਰ ਤੇਈ ਦੇ ਵਿੱਚ ਜਿੰਨਾ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਗਰਦੌਰੀਆਂ ਤੋੜਤੀਆਂ ਉੱਨੀ ਦੇ ਵਿੱਚ, ਉਹ ਮੁਆਵਜ਼ਾ ਨਹੀਂ ਮਿਲਿਆ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਉਹ ਸਰ ਸਾਨੂੰ ਮੁਆਵਜ਼ਾ ਹੀ ਨਹੀਂ ਮਿਲਦਾ ਜੀ।
ਇੱਕ ਤਾਂ ਉਹ ਦਵਾਇਆ ਜਾਵੇ, ਨਵੀਆਂ ਮੌਕੇ ਦੀਆਂ ਗਰਦੌਰੀਆਂ ਕਰਵਾਈਆਂ ਜਾਣ।
ਸਾਰੇ ਜਣੇ ਥੋੜਾ ਜਗ੍ਹਾ ਚੱਲ ਜਾਵੇ।
ਤੇ ਇੱਕ ਜਦੋਂ ਮੈਡਮ ਜਾਂਦੇ ਆ ਉੱਥੇ ਸੰਸਦ ਦੇ ਵਿੱਚ, ਸਾਡੇ ਇਲਾਕੇ ਦੀ ਬੇਨਤੀ ਆ ਵੀ ਇੱਕ ਸਾਡੇ ਜਿਹੜਾ ਸੇਫਟੀ ਬੰਨ ਦੀ ਗੱਲ ਕੀਤੀ ਜਾਵੇ, ਇੱਕ ਨਹਿਰੀ ਰੂਪ ਬਣਾਇਆ ਜਾਵੇ। ਦਸਾਂ ਕਿੱਲਿਆਂ ਦੇ ਇਲਾਕੇ ਨੂੰ ਹਰ ਸਾਲ ਮਾਰ ਝੱਲਣੀ ਪੈਂਦੀ ਆ। ਇਹ ਸਾਡੇ ਇਲਾਕੇ ਦੀਆਂ ਬੇਨਤੀਆਂ ਵਾ, ਜ਼ਰੂਰ ਉਠਾਈਆਂ ਜਾਣ।
ਇਹ ਇੱਕ ਸਰ ਬੇਨਤੀ ਹੈ ਵੀ ਸਾਨੂੰ ਉਹ ਖਰਾਬਾ ਹੀ ਨਹੀਂ ਮਿਲਦਾ।
ਇੱਕ ਇਹ ਬੇਨਤੀ ਆ, ਪੰਜਾਂ ਕਿੱਲਿਆਂ ਤੋਂ ਵੱਧ ਮੁਆਵਜ਼ਾ ਨਹੀਂ ਮਿਲ ਰਿਹਾ।
ਜਿਹੜਾ ਜਿਹੜਾ ਜੀ ਇਹ ਜਿਹੜੀ ਲਾਈਨ ਸਾਡੀ ਤੋੜੀ ਜਾਵੇ ਸਰ, ਸਾਡਾ ਪੰਜਾਂ ਕਿੱਲਿਆਂ ਨੂੰ ਜਿਹੜਾ ਖਰਾਬਾ ਮਿਲਦਾ, ਜਿਹਨੇ ਵੀਹ ਕਿੱਲੇ ਪੱਚੀ ਕਿੱਲੇ ਜ਼ਮੀਨ ਬੀਜੀ ਸੀ ਉਹਨੇ ਖਰਚਾ ਸਾਰਾ ਕਰ ਲਿਆ, ਉਹਨੂੰ ਖਰਾਬਾ ਹੀ ਨਹੀਂ ਮਿਲਦਾ ਅਜੇ ਤੱਕ ਜੀ।
ਠੇਕੇ ਲੈ ਕੇ ਕਈਆਂ ਨੇ ਬੀਜੀਆਂ ਉਹ।
ਠੀਕ ਹੈ। ਹਾਂਜੀ ਬੀਬੀ, ਤੁਹਾਨੂੰ
ਸਰ ਓਵਰਡੋਜ਼ ਨਾਲ ਹਸਬੈਂਡ ਦੀ ਮੌਤ ਹੋ ਗਈ ਆ ਕੱਲ ਪਰਸੋਂ।
ਨਸ਼ੇ ਦੀ?
ਹਾਂਜੀ, ਇਹ ਵਾਲੀ ਲੜਕੀ ਆ, ਉਹ ਸਾਹਮਣੇ ਘਰ ਆ ਇਹਦਾ।
ਅੱਛਾ, ਹਾਂ ਹਾਂ,
ਕੱਲ ਪਰਸੋਂ ਨੂੰ ਇਹਦੀ ਸ਼ਾਦੀ ਆ ਤੇ ਕੁਝ ਨਹੀਂ ਰਹਿ ਗਿਆ ਇਹਨਾਂ ਦੋਨਾਂ ਦਾ ਹੀ ਆ।
ਅੱਛਾ,
ਮੇਰੇ ਪਿੰਡ ਦੀ ਆ ਮੈਨੂੰ ਇਹ ਦੀ ਕਿੰਨੀ ਤਰੀਕ ਦੀ ਬੇਟਾ ਤੂੰ ਦੱਸ?
ਇਹ ਸ਼ਾਦੀ ਕੱਲ ਹੈ?
ਇੱਕੀ ਤਰੀਕ ਦੀ ਦੀਦੀ ਨਾਲ।
ਚਲ ਪੰਜਾਹ ਹਜ਼ਾਰ ਦੇ, ਪੰਜਾਹ।
ਇਹ ਵੀ ਐਸੀ ਆ। ਹਾਂਜੀ, ਨਹੀਂ ਸਰ, ਮੇਰੀ ਬੇਟੀ ਨਹੀਂ, ਮੈਂ ਆਂਗਣਵਾੜੀ
ਇਹ ਆ ਤੁਹਾਡੀ ਬੇਟੀ ਹੈ?
ਸਰ, ਉਹ ਅੱਗੇ ਹੈ ਪਰਿਵਾਰ ਜਿਨ੍ਹਾਂ ਦੇ ਘਰ ਸ਼ਾਦੀ ਹੈ ਤੇਈ ਤਰੀਕ ਦੀ, ਉਹ ਅੱਗੇ ਹੈ।
ਵਰਕਰ ਆ ਮੈਨੂੰ ਸਰ।
ਨਹੀਂ, ਫਿਰ ਇਹ ਬੇਟੀ ਫਿਰ
ਨਹੀਂ ਸਰ, ਉਹਨਾਂ ਦੀ ਬੇਟੀ ਆ
ਦੱਸਦੇ ਆ ਅਗਲੀ ਗੱਲ ਦਾ।
ਤੁਸੀਂ ਐਂ ਕਰੋ ZIRA ਸਾਹਿਬ,
ਪ੍ਰਧਾਨ ਜੀ ਮੇਰੀ ਡਿਊਟੀ ਲਾ, ਮੈਂ ਕਰ ਦਿੰਦਾ ਜੀ।
ਇਹ
ZIRA ਸਾਹਿਬ ਮੈਂ ਕਰ ਆ
ਸਰ ਮੇਰੀ
ਸਰ
ਮੈਂ ਪੈਸਾ ਇਹਨਾਂ ਨੂੰ, ਇੱਕ ਇੱਕ ਮਿੰਟ ਇੱਕ ਮਿੰਟ, ਮੈਂ ਆ ਪੈਸਾ ZIRA ਸਾਹਿਬ ਨੂੰ ਦੇ ਰਿਹਾ।
ਹਰਗੋਬਿੰਦ ਦੀਦੀ ਨਾਲ।
ZIRA ਸਾਹਿਬ, ਤੁਸੀਂ ਉਹ ਜਿਹਦੀ ਬੇਟੀ ਦੀ ਸ਼ਾਦੀ ਹੈ ਨਾ, ਉਹ ਉਹ ਪਰਿਵਾਰ ਨੂੰ ਦੇ ਦਿਓ।
ਠੀਕ ਹੈ ਪ੍ਰਧਾਨ ਜੀ।
ਸਰ ਇੱਕ ਹੋਰ ਇੰਸੀਡੈਂਟ ਹੋ ਗਿਆ ਜੀ।
ਥੋੜੀ ਬਹੁਤ
ਬਸ ਤੁਸੀਂ ਗੱਲ ਕਰ ਲਿਓ। ਮੈਂ
ਉਹ ਵਾਰੀ ਵਾਰੀ ਕਰੋ ਗੱਲ, ਵਾਰੀ ਵਾਰੀ
ਸਰ, ਇੱਕ ਐਕਸੀਡੈਂਟ ਹੋ ਗਿਆ ਜੀ, ਇੱਕ ਕਿਸਾਨ ਦੀ ਡੈਥ ਹੋ ਗਈ ਆ।
ਸਾਨੂੰ ਹੁਣ ਟਾਈਮ ਦਿਓ ਗੱਲਾਂ।
ਸਰ, ਇੱਕ ਕਿਸਾਨ ਦੀ ਹੁਣੇ ਡੈਥ ਹੋ ਗਈ ਆ ਜੀ।
ਅੱਜ ਨਾ ਅਜੇ
ਇੱਕ ਕਿਸਾਨ ਆ ਜਗਸੀਰ ਸਿੰਘ, ਉਹਦੀ ਡੈਥ ਹੋ ਗਈ ਸਰ।
ਆ ਲੈ, ਆ ਤੇਰੇ ਗੱਲ ਪੈਸੇ ਇਹਨੂੰ ਦੇ ਦੇ ਵਿਚਾਰੇ ਨੂੰ।
ਇੱਕ ਇੱਕ ਸਰ ਬੇਨਤੀ ਹੈ।
ਸਰ, ਜਦੋਂ